ਜੇ ਜਿਗਰੇ ਵਿੱਚ ਖੂਨ ਖੋਲਦਾ, ਜੇ ਜਿਗਰੇ ਵਿੱਚ ਖੂਨ ਖੋਲਦਾ, ਚੰਗੇ ਰਾਹੇ ਲਾਓ। ਸੇਵਾ ਕਰੋ ਮਨੁੱਖਤਾ ਦੀ ਤੇ ਰੱਬ ਦਾ ਸ਼ੁਕਰ ਮਨਾਓ, ਤੇ ਰੱਬ ਦਾ ਸ਼ੁਕਰ ਮਨਾਓ। ਜਿਹੜੀ ਲੀਹ ਤੋਂ ਲੱਥ ਗਏ ਗੱਭਰੂ, ਜਿਹੜੀ ਲੀਹ ਤੋਂ ਲੱਥ ਗਏ ਗੱਭਰੂ, ਉਹਨਾਂ ਲੀਹਾਂ ਤੇ ਚੜ੍ਹੀਏ। ਆਓ ਖੂਨ ਦਾਨ ਕਰੀਏ, ਆਓ ਮਹਾਦਾਨ ਕਰੀਏ, ਆਓ ਖੂਨ ਦਾਨ ਕਰੀਏ, ਆਓ ਮਹਾਦਾਨ ਕਰੀਏ। ਤੰਦਰੁਸਤੀ ਜਿਹਾ ਧਨ ਨਾ ਕੋਈ, ਲੱਖਾਂ ਹੋਣ ਸੁਗਾਤਾਂ, ਭਾਵੇਂ ਲੱਖਾਂ ਹੋਣ ਸੁਗਾਤਾਂ,
ਭਾਵੇਂ ਲੱਖਾਂ ਹੋਣ ਸੁਗਾਤਾਂ।
ਜੱਗ ਤੇ ਜੀਵਨ ਜਿਉਣ ਵਾਲਿਓ, ਇਹ ਕੁਦਰਤ ਦੀਆਂ ਦਾਤਾਂ, ਇਹ ਮਾਲਕ ਦੀਆਂ ਦਾਤਾਂ,
ਇਹ ਮਾਲਕ ਦੀਆਂ ਦਾਤਾਂ।
ਲਹੂ ਡੁੱਲੇ ਦਾ ਮੁੱਲ ਨਾ ਕੋਈ, ਲਹੂ ਡੁੱਲੇ ਦਾ ਮੁੱਲ ਨਾ ਕੋਈ, ਹੁਣ ਨਾ ਆਪਾਂ ਲੜੀਏ। ਆਓ ਖੂਨ ਦਾਨ ਕਰੀਏ, ਆਓ ਮਹਾਦਾਨ ਕਰੀਏ, ਆਓ ਖੂਨ ਦਾਨ ਕਰੀਏ, ਆਓ ਮਹਾਦਾਨ ਕਰੀਏ। ਕਿਸੇ ਧਰਮ ਨਾਲ ਸਾਂਝ ਹੈ ਤੇਰੀ, ਤੂੰ ਮੋਮਨ ਜਾਂ ਹਿੰਦੂ, ਤੂੰ ਮੋਮਨ ਜਾਂ ਹਿੰਦੂ,
ਤੂੰ ਮੋਮਨ ਜਾਂ ਹਿੰਦੂ,
ਤੂੰ ਈਸਾ ਜਾਂ ਬੋਧੀ ਸਿੱਖ ਹੈ, ਇੱਕੋ ਕੇਂਦਰ ਬਿੰਦੂ, ਇੱਕੋ ਕੇਂਦਰ ਬਿੰਦੂ।
ਦਾ ਪ੍ਰਕਾਸ਼ ਦਿਵਸ ਮਨਾਇਆ ਜਾ ਰਿਹਾ। ਪਹਿਲਾਂ ਤਾਂ ਮੈਂ ਸਾਰੀ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ ਗੁਰਪੁਰਬ ਦੀਆਂ, ਕਿ ਜੋ ਕਿ ਅੱਜ ਬਲੱਡ ਕੈਂਪ ਨਗਰ ਭੁੰਗਰਨੀ ਵਿੱਚ ਵੀ ਗੁਰਦੁਆਰਾ ਸਾਹਿਬ ਲਗਾਇਆ ਗਿਆ ਅਤੇ ਛੋਟੇ ਬੱਚਿਆਂ ਦਾ ਮੈਡੀਕਲ ਕੈਂਪ ਲਗਾਇਆ ਗਿਆ। ਜਿਹੜਾ ਖੂਨਦਾਨ ਮਹਾਦਾਨ ਆਪਾਂ ਕਹਿੰਦੇ ਆ ਕਿ ਜੋ ਕਿ ਇੱਕ ਬੰਦੇ ਦੀ ਜ਼ਿੰਦਗੀ ਨੂੰ ਬਚਾ ਸਕਦਾ, ਕਿ ਜਿਹੜੇ ਨੌਜਵਾਨ ਅੱਜ ਬਲੱਡ ਦੇ ਰਹੇ ਆ, ਕਿ ਉਹਨਾਂ ਦਾ ਵੀ ਮੈਂ ਧੰਨਵਾਦ ਕਰਦਾ। ਜਿਹੜੀ ਸਾਡੇ ਭਾਈ ਕਨ੍ਹਈਆ ਜੀ ਚੈਰੀਟੇਬਲ ਸੁਸਾਇਟੀ ਹੁਸ਼ਿਆਰਪੁਰ ਤੋਂ ਹਰ ਸਾਲ ਦੀ ਤਰ੍ਹਾਂ ਆ ਕੇ ਕੈਂਪ ਲਗਾਉਂਦੀ ਆ, ਉਹਨਾਂ ਦਾ ਵੀ ਮੈਂ ਬਹੁਤ ਧੰਨਵਾਦ ਕਰਦਾ। ਨੌਜਵਾਨ ਸਭਾ ਦਾ ਸਾਰੇ ਹੀ ਰਲ ਮਿਲ ਕੇ ਇਹ ਸਮਾਗਮ ਮਨਾ ਰਹੇ ਆ ਕਿ ਹਰ ਸਾਲ ਦੀ ਤਰ੍ਹਾਂ ਇਹ ਸਮਾਗਮ ਬੜੇ ਧੂਮ-ਧਾਮ ਨਾਲ ਮਨਾਇਆ ਜਾ ਰਿਹਾ, ਕਿ ਜੋ ਕਿ ਕੱਲ੍ਹ ਇਕੱਤੀ ਤਰੀਕ ਨੂੰ ਕੀਰਤਨ ਦਰਬਾਰ ਸਜਾਏ ਜਾਣਗੇ ਸੰਗਤਾਂ ਦੇ ਸਹਿਯੋਗ ਨਾਲ, ਕਿ ਸਾਰੇ ਇਲਾਕੇ ਨੂੰ, ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦਾ ਕਿ ਹੁੰਮ ਹੁਮਾ ਕੇ ਪਹੁੰਚੋ ਕਿ ਕੀਰਤਨ ਦੀਆਂ ਕੀਰਤਨ ਦਰਬਾਰ ਦੀਆਂ ਜੋ ਕਿ ਚੱਲ ਰਿਹਾ ਕਿ ਉਹਦੀਆਂ ਰੌਣਕ ਵਧਾਓ ਤੇ ਲੰਗਰਾਂ ਦੇ ਵਿੱਚ ਪਹੁੰਚੋ ਤੇ ਸਾਰੇ ਹੀ ਰਾਗੀ ਢਾਡੀ ਪਹੁੰਚ ਰਹੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।